ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ, ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਹਾਂਜੀ, ਆਪਾਂ ਪਿਛਲੀ ਜਦੋਂ ਵੀਡੀਓ ਪਾਈ ਸੀ ਜਿਹਦੇ ਵਿੱਚ ਆਪਾਂ ਖੂਨ ਵਧਾਉਣ ਦੀ ਗੱਲ ਕੀਤੀ ਸੀਗੀ ਵੀ ਖੂਨ ਵਧਾਉਂਦੀਆਂ ਏ, ਤੇ ਆਪਾਂ ਉਹਦੇ ਵਿੱਚ ਉਹ ਕੀ ਕੀਤਾ ਸੀਗਾ, ਆਪਣਾ ਚੀਆ ਸੀਡ ਦੀ ਵੀਡੀਓ ਪਾਈ ਸੀ। ਉਹਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਮੈਂ ਇੱਕ ਚੀਜ਼ ਦੀ ਤੁਹਾਨੂੰ ਹੋਰ ਵੀ ਦੱਸੂਗੀ ਵੀ ਉਹ ਕੀ ਚੀਜ਼ ਸੀ ਜਿਹੜੀ ਖੂਨ ਵਧਾਉਣ ਦਾ ਕੰਮ ਕਰਦੀ ਸੀਗੀ। ਉਹ ਚੀਜ਼ ਵੀਰੇ ਸੀਗੀ ਆਪਣਾ ਚੁਕੰਦਰ ਸੀਗਾ, ਹਨਾ। ਤੇ ਚੁਕੰਦਰ ਜਿਵੇਂ ਕਿ ਸੀਜ਼ਨ ਦੇ ਮੁਤਾਬਕ ਤਾਂ ਆਪਾਂ ਨੂੰ ਵਾਧੂ ਮਿਲ ਜਾਂਦਾ ਹੈਗਾ ਚੁਕੰਦਰ, ਤੇ ਵੀ ਆਫ ਸੀਜ਼ਨ ਹੁੰਦਾ ਜਦੋਂ, ਉਦੋਂ ਚੁਕੰਦਰ ਆਪਾਂ ਨੂੰ ਮਿਲਦਾ ਨਹੀਂਗਾ। ਤੇ ਆਪਾਂ ਫਿਰ ਕੀ ਕੀਤਾ ਸੀਗਾ ਹਨਾ, ਬ੍ਰਦਰ ਨਾਲ ਉਦੋਂ ਦੱਸਿਆ ਫਾਦਰ ਸਾਹਿਬ ਦਾ ਹਨਾ ਖੂਨ ਘਟ ਗਿਆ ਸੀਗਾ, ਤੇ ਉਹਨਾਂ ਨੇ ਫਿਰ ਚੁਕੰਦਰ ਦੀ ਥਾਂ ਤੇ ਚੁਕੰਦਰ ਦਾ ਪਾਊਡਰ ਮਿਲ ਗਿਆ ਸੀ। ਪਾਊਡਰ ਆਪਾਂ ਨੂੰ ਇਦਾਂ ਮਿਲਦਾ ਏ ਸ਼ੀਸ਼ੀ ਦੇ ਵਿੱਚ, ਤੇ ਇਹ ਪਾਊਡਰ ਵੀ ਮਿਲ ਜਾਂਦਾ, ਸ਼ਰਬਤ ਵੀ ਮਿਲ ਜਾਂਦਾ ਏ। ਤੇ ਸ਼ਰਬਤ ਆਪਾਂ ਲੈਣਾ ਸੀ ਕਿਉਂਕਿ ਸ਼ੂਗਰ ਤੁਹਾਨੂੰ ਪਤਾ ਅੱਜ ਕੱਲ ਸਾਰਿਆਂ ਨੂੰ ਹੀ ਹੁੰਦੀ ਆ ਹਨਾ, ਤੇ ਸ਼ੂਗਰ ਸ਼ਰਬਤ ਦੇ ਵਿੱਚ ਮਾੜਾ ਮੋਟਾ ਅਗਲਾ ਪਾ ਹੀ ਦਿੰਦਾ ਹੈਗਾ ਹਨਾ, ਸ਼ੂਗਰ ਐਡ ਕਰ ਦਿੰਦਾ ਏ। ਤੇ ਇਹ ਪਾਊਡਰ ਸੀਗਾ, ਫਿਰ ਆਪਾਂ ਪਾਊਡਰ ਲਿਆ ਸੀਗਾ ਹਨਾ। ਤੇ ਇਹ ਪਾਊਡਰ ਦੇ ਨਾਲ ਆਪਾਂ ਨੂੰ ਵੀ ਬਹੁਤ ਬੈਨੀਫਿਟ ਮਿਲਿਆ ਸੀ। ਇਹ ਪਾਊਡਰ ਨਾ ਵੀ ਦੁੱਧ ਦੇ ਵਿੱਚ ਵੀ ਫਾਦਰ ਸਾਹਿਬ ਪਾਉਂਦੇ ਸੀਗੇ, ਦੁੱਧ ਦੇ ਵਿੱਚ ਪਾਉਂਦੇ ਸੀਗੇ ਤੇ ਵਿੱਚ ਨਾਲ ਚੀਆ ਸੀਡ ਐਡ ਕਰਦੇ ਸੀਗੇ ਹਨਾ। ਜਿਵੇਂ ਕਿ ਚੀਆ ਸੀਡ ਹੁਣ ਆਪਾਂ ਤਾਂ ਆਹ ਦੇ ਆਪਾਂ ਇੱਦਾਂ ਰੱਖੇ, ਆਪਾਂ ਐਡ ਨਹੀਂ ਕਰਨੇ ਹੁਣ, ਆਪਾਂ ਤੁਹਾਨੂੰ ਵੀਡੀਓ ਦੱਸਣੀ ਹੋਈ ਸੀਗੀ ਕਿਉਂਕਿ ਆਪਾਂ ਪਿੱਛੇ ਵੀਡੀਓ ਕਰ ਹੀ ਚੁੱਕੇ ਆ ਹਨਾ ਦੂਜੂ ਤਾਂ ਹਨਾ। ਆਹ ਚੀਆ ਸੀਡ ਹੁੰਦੀ ਆ, ਤੁਹਾਨੂੰ ਵੀ ਪਤਾ ਹੀ ਆ ਹਨਾ। ਤੇ ਇਹ ਵਿੱਚ ਪਾ ਕੇ ਹਨਾ, ਵਿੱਚ ਇਹ ਚੁਕੰਦਰ ਦਾ ਪਾਊਡਰ ਪਾ ਕੇ ਹਨਾ, ਤੇ ਉਹ ਇਦਾਂ ਕਰਕੇ ਵੀ ਵਿੱਚ ਤਾਂ ਉਹ ਤਾਂ ਐਗ ਵੀ ਪਾ ਲੈਂਦੇ ਸੀ। ਚਲੋ ਐਗ ਤਾਂ ਕੋਈ ਵੈਜ ਨਾਨ ਵੈਜ ਦਾ ਆਪਾਂ ਨੂੰ ਸਿਸਟਮ ਹੁੰਦਾ, ਤੁਹਾਨੂੰ ਪਤਾ ਹੀ ਆ ਹਨਾ। ਤੇ ਇਦਾਂ ਕਰਕੇ ਵੀ ਚਲੋ ਇਹ ਤਾਂ ਅਗਲੇ ਦੀ ਆਪਦੀ ਮਰਜ਼ੀ ਆ, ਕਿਸੇ ਨੇ ਪਾਉਣਾ ਪਾ ਸਕਦਾ, ਨਹੀਂ ਪਾਉਣਾ ਨਾ ਪਾਵੇ, ਜ਼ਰੂਰੀ ਨਹੀਂ ਐਗ ਪਾਉਣਾ। ਚਲੋ ਉਹ ਆਪਦੇ ਟੇਸਟ ਲਈ ਉਹ ਖਾ ਪੀ ਲੈਂਦੇ ਹੈਗੇ, ਚਲੋ ਪਾ ਲੈਂਦੇ ਸੀਗੇ। ਤੇ ਇਦਾਂ ਕਰਕੇ ਵੀ ਇਹਦੇ ਆਪਾਂ ਨੂੰ ਘਰੋਂ ਰਿਜ਼ਲਟ ਮਿਲੇ ਕਰਕੇ ਹਨਾ ਆਪਾਂ ਦੱਸ ਰਹੇ ਹਾਂ ਹਨਾ। ਆਪਾਂ ਕੋਈ ਇਧਰੋਂ ਉਧਰੋਂ ਕੁਛ ਨਹੀਂ ਆਪਾਂ ਨੂੰ ਵੀ ਹੈਗਾ ਵੀ ਆਪਾਂ ਇਵੇਂ ਬਣਾ ਲਿਆ, ਕੋਈ ਵਿਊ ਲੈਣ ਲਈ ਬਣਾ ਲਈ ਵੀਡੀਓ ਜਾਂ ਕੁਛ ਕਰਨ ਲਈ, ਆਪਾਂ ਨੂੰ ਇਹਦਾ ਫਾਇਦਾ ਮਿਲਿਆ ਸੀਗਾ ਵੀਰੇ, ਆਪਾਂ ਤਾਂ ਕਰਕੇ ਬਣਾਈ ਸੀਗੀ ਵੀਡੀਓ ਹਨਾ। ਤੇ ਇਹਦੇ ਵਿੱਚ ਆਪਾਂ ਹਨਾ ਚੁਕੰਦਰ ਦਾ ਪਾਊਡਰ ਦੇਖ ਲਓ, ਤੁਹਾਨੂੰ ਮੈਂ ਦਿਖਾ ਦਿੰਨੀ ਆ ਇੱਕ ਵਾਰੀ ਵੀ ਇਹ ਕਿੱਦਾਂ ਦਾ ਏ। ਇਹ ਸੰਧੂਰ ਦੇ ਟਾਈਪ ਦਾ ਏ, ਦੇਖੋ ਇਦਾਂ ਦਾ ਇਦਾਂ ਦਾ ਹੈਗਾ ਇਹ ਰੈੱਡ ਜਿਹਾ ਹਨਾ। ਤੇ ਹੁਣ ਰੈੱਡ ਹੀ ਹੁੰਦੇ ਆ ਉਹ, ਤੇ ਚਲੋ ਰੈੱਡ ਹੀ ਹੋਣਾ ਇਹਦਾ ਹਨਾ। ਤੇ ਇਹ ਆਪਾਂ ਇੱਧਰ ਆ ਦੇਖੋ, ਆਪਾਂ ਦੁੱਧ ਵਿੱਚ ਪਾ ਦਿੰਨੇ ਹੈਗੇ ਆ ਹਨਾ। ਤੇ ਇਦਾਂ ਕਰਕੇ ਆਪਾਂ ਇਹ ਰੈੱਡ ਰੈੱਡ ਇਹਨੇ ਹੋ ਜਾਣਾ ਦੁੱਧ ਨੇ। ਆ ਦੇਖੋ ਦੁੱਧ ਰੈੱਡ ਰੈੱਡ ਹੋ ਗਿਆ ਹਨਾ। ਤੇ ਇਦਾਂ ਕਰਕੇ ਵੀ ਇਹ ਆਪਾਂ ਨਾ ਵਧੀਆ ਵਧੀਆ ਹੈਗਾ, ਇਹਦਾ ਬੈਨੀਫਿਟ ਬਹੁਤ ਮਿਲਦਾ ਏ। ਇਹਦੇ ਵਿੱਚ ਚੀਆ ਸੀਡ ਐਡ ਕਰ ਲਏ ਹਨਾ, ਤੇ ਵਿੱਚ ਮਤਲਬ ਕਿ ਜਿਵੇਂ ਪਾਲਕ, ਚਨੇ, ਗਾਜਰਾਂ ਹਨਾ, ਖੂਨ ਵਧਾਉਣ ਵਾਸਤੇ ਤਾਂ ਬਹੁਤ ਚੀਜ਼ਾਂ ਹੈਗੀਆਂ ਏ। ਤੇ ਇਹ ਨਹੀਂ ਹੈਗਾ ਗਾ ਵੀ ਆਪਾਂ ਨੂੰ ਇਹੀ ਇਕੱਲਾ ਏ, ਪਰ ਚਲੋ ਇਹ ਸਾਰੀਆਂ ਚੀਜ਼ਾਂ ਮਿਲ ਕੇ ਆਪਾਂ ਨੂੰ ਫਾਇਦਾ ਕਰ ਦਿੰਦੀਆਂ ਏ। ਤੇ ਇਹ ਚੀਜ਼ ਦਾ ਸਾਡੇ ਕੋਲੇ ਤਾਂ ਵੀ ਰਿਜ਼ਲਟ ਹੈਗਾ, ਸਾਨੂੰ ਤਾਂ ਪਤਾ ਲੱਗਿਆ ਕਰਕੇ ਤਾਂ ਹੀ ਕਹਿੰਦੇ ਆ ਹਨਾ। ਜਿਵੇਂ ਤੁਹਾਨੂੰ ਪਤਾ ਹੀ ਆ ਹਨਾ, ਚੀਆ ਸੀਡ ਕਿਹੜਾ ਵੀ ਉਹ ਘੱਟ ਗੁਣਕਾਰੀ ਹੁੰਦੇ ਆ ਹਨਾ। ਚੀਆ ਸੀਡ ਤਾਂ ਆਪ ਬਥੇਰਾ ਗੁਣਕਾਰੀ ਆ, ਤੁਹਾਨੂੰ ਪਤਾ ਹੀ ਆ, ਗੁਣਾਂ ਦੇ ਭੰਡਾਰ ਹੀ ਆ ਇਹ ਸਾਰੀਆਂ ਚੀਜ਼ਾਂ ਹਨਾ। ਤੇ ਇਹਨਾਂ ਦੇ ਵਿੱਚ ਕੁਛ ਨਾ ਕੁਛ ਵੀ ਹੈਗਾ ਹੀ ਹੈਗਾ ਹੈ ਹਨਾ। ਇਦਾਂ ਕਰਕੇ ਵੀਰੇ ਚੀਆ ਸੀ ਆਪਣਾ ਬਣ ਜਾਂਦਾ ਹੈਗਾ ਇਹਦਾ ਘੋਲ ਆਪਣੀ ਦਾ ਚੁਕੰਦਰ ਦਾ ਚੁਕੰਦਰ ਦਾ ਘੋਲ ਇਦਾਂ ਬਣ ਜਾਂਦਾ ਹੈਗਾ ਹੈ ਨਾ। ਤੇ ਇਹਦੇ ਵਿੱਚ ਤੁਸੀਂ ਆ ਵੀ ਇਦਾਂ ਕਰਕੇ ਚੀਆ ਸੀਡ ਪਹਿਲਾਂ ਐਡ ਕਰ ਲਓ ਜਾਂ ਦੁਬਾਰਾ ਕਰ ਲਓ, ਇਹਦੇ ਵਿੱਚ ਹੀ ਕਰ ਲਓ, ਹਨਾ। ਤੇ ਜੋ ਮਰਜ਼ੀ ਵਿੱਚ ਆਪਦੇ ਤੁਸੀਂ ਪਾ ਸਕਦੇ ਹੋ, ਹੋਰ ਵੀ ਜੇ ਕੁਝ ਪਾਉਣਾ ਚਾਹੁੰਦੇ ਹੋਗੇ ਹੈਗੇ ਹੋ, ਹਨਾ। ਤੇ ਇਦਾਂ ਕਰਕੇ ਵੀ ਇਹਦਾ ਆਪਾਂ ਨੂੰ ਘਰੇ ਬੈਨੀਫਿਟ ਮਿਲਿਆ ਹੋਇਆ ਹੈ, ਹਨਾ। ਤੇ ਤੁਸੀਂ ਵੀ ਸਾਰੇ ਜਾਣੇ ਟਰਾਈ ਕਰਿਓ, ਹਨਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਹਨਾ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਭੈਣ ਭਰਾ ਨਵੇਂ ਆ, ਹਨਾ, ਪਲੀਜ਼ ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਹਨਾ। Thank you, ਧੰਨਵਾਦ, ਮਿਹਰਬਾਨੀ।